ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਅੱਜ ਗੱਲ ਕਰਦੇ ਹਾਂ ਵੀ ਜਿਹੜਾ ਰਾਜ ਹੁੰਦਾ, ਰਾਜ ਦੇ ਕੀ ਮਾਇਨੇ ਹੁੰਦੇ ਨੇ ਤੇ ਰਾਜ ਜਦੋਂ ਨਾ ਹੋਵੇ ਤਾਂ ਤੁਹਾਡੇ ਨਾਲ ਕਹੇ ਜਿਹੇ ਧੱਕੇ ਹੁੰਦੇ ਨੇਗੇ। ਫਿਰ ਜਦੋਂ ਤੁਹਾਡਾ ਆਪਦਾ ਰਾਜ ਹੈ, ਆਪਦੇ ਰਾਜ ਦੇ ਵਿੱਚ ਹੀ ਤੁਸੀਂ ਸੁਰੱਖਿਅਤ ਰਹਿ ਸਕਦੇ ਹੋ। ਜੇਕਰ ਰਾਜ ਤੁਹਾਡੇ ਤੇ ਕੋਈ ਹੋਰ ਧਿਰ ਰਾਜ ਕਰ ਰਹੀ ਆ, ਉਹ ਤੁਹਾਡੇ ਨਾਲ ਜ਼ਰੂਰ ਧੱਕਾ ਕਰੂਗੀ। ਹੁਣ ਤੁਸੀਂ ਕਿਸਾਨ ਅੰਦੋਲਨ ਵਾਲਾ ਹੀ ਦੇਖ ਲਓ, ਕਿੱਥੇ ਉਹ ਵਿਚਾਰੇ ਕਿਸਾਨ, ਕਿੱਥੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਉਹਨਾਂ ਨੂੰ ਭੰਡਿਆ ਜਾ ਰਿਹਾ, ਉਹਨਾਂ ਤੇ ਖਾਲਿਸਤਾਨੀ ਦਾ ਲੈਬਲ ਲਾਇਆ ਜਾ ਰਿਹਾ, ਜਦ ਕਿ ਉਹ ਇੱਕ ਸਿੰਪਲ ਕਿਸਾਨ ਨੇ ਜਿਹੜੇ ਉੱਥੇ ਬੈਠੇ ਨੇ। ਮੀਡੀਆ ਦੇ ਵਿੱਚ ਇੰਨਾ ਭੜਕਾਊ ਪ੍ਰਚਾਰ ਕੀਤਾ ਜਾ ਰਿਹਾ ਕਿ ਸਾਰੇ ਦੇਸ਼ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਤਾ। ਹੁਣ ਮਤਲਬ ਵੀ ਇਹ ਆ, ਜਿਹੜੇ ਪਹਿਲਾਂ ਪਾਲਿਸੀ ਚੱਲ ਰਹੀ ਸੀ ਸਾਰੀ ਮੁਸਲਮਾਨਾਂ ਤੇ ਚੱਲ ਰਹੀ ਸੀ, ਸਾਰਾ ਟੋਟਲ ਜਿੰਨੀ ਵੀ ਗਾਜ ਗਿਰ ਰਹੀ ਸੀ ਮੁਸਲਮਾਨਾਂ ਤੇ ਸੀਗੀ। ਹੁਣ ਤੁਸੀਂ ਦੇਖੋ ਵੀ ਇਹ ਜਿਹੜੇ ਸ਼ਾਸਕ ਲੋਕ ਨੇ, ਇਹ ਵੋਟਾਂ ਲੈਣ ਖਾਤਰ ਇਹਨਾਂ ਨੇ ਆਪਦਾ ਪਾਸਾ ਹੀ ਬਦਲ ਲਿਆ। ਹੁਣ ਮਤਲਬ ਵੀ ਇਹ ਸਿੱਖਾਂ ਵੱਲ ਨੂੰ ਹੋ ਗਏ। ਹੁਣ ਤੁਹਾਨੂੰ ਮੈਂ ਅੱਜ ਇੱਕ ਕਹਾਣੀ ਇਹੀ ਜਿਹੀ ਸੁਣਾਉਣਾਗਾ ਜਿਹੜੀ ਕਿ ਤੁਸੀਂ ਹੈਰਾਨ ਹੋ ਜਾਓਗੇ ਵੀ ਤੁਹਾਡੇ ਨਾਲ ਕਿੱਡੇ ਕਿੱਡੇ ਧੱਕੇ ਹੁੰਦੇ ਨੇਗੇ। ਜਿਹੜਾ ਅੰਗਰੇਜ਼ ਦਾ ਰਾਜ ਸੀ, ਅੰਗਰੇਜ਼ ਦੇ ਜਦੋਂ ਐਂਟਰੀ ਕੀਤੀ ਭਾਰਤ ਦੇ ਵਿੱਚ ਤਾਂ ਉਹਨੇ ਦੱਖਣ ਵੱਲੋਂ ਐਂਟਰੀ ਕੀਤੀ ਸੀ, ਸਾਊਥ ਏਰੀਆ ਵੱਲੋਂ ਉਹਨੇ ਐਂਟਰੀ ਕੀਤੀ ਸੀ, ਸਾਊਥ ਵੱਲੋਂ ਐਂਟਰ ਹੋਇਆ ਸੀਗਾ ਅੰਗਰੇਜ਼। ਇਸ ਕਰਕੇ ਅੰਗਰੇਜ਼ਾਂ ਨੇ ਜਿਹੜੀ ਆਪਣੀ ਰਾਜਧਾਨੀ ਸੀ ਉਹ ਕਲਕੱਤੇ ਬਣਾਈ। ਕਲਕੱਤੇ ਹੀ ਸਾਰਾ ਉਹਨਾਂ ਦਾ ਕੰਮਕਾਰ ਚੱਲਦਾ ਸੀ, ਰਾਜਧਾਨੀ ਉਹਨਾਂ ਦੀ ਕਲਕੱਤੇ ਸੀ। 1911 ਤੱਕ ਰਾਜਧਾਨੀ ਕਲਕੱਤੇ ਰਹੀ। ਤਾਂ ਜਿਹੜਾ ਜਾਰਜ ਪੰਜਵਾਂ ਸੀਗਾ, ਜਾਰਜ ਪੰਜਵੇਂ ਨੇ ਸੋਚਿਆ, ਕਿਉਂਕਿ ਉਦੋਂ ਤੱਕ ਅੰਗਰੇਜ਼ਾਂ ਦਾ ਰਾਜ ਸਾਰੇ ਉੱਤਰ 'ਚ ਵੀ ਆ ਗਿਆ ਸੀ। 1911 ਤੱਕ ਉੱਤਰ 'ਚ ਸਾਰੇ ਉੱਤਰ ਤੇ ਲਗਭਗ ਕਾਬਜ਼ ਹੋ ਗਏ ਸੀ, ਕਿਉਂਕਿ ਪੰਜਾਬ 'ਚ ਵੀ ਰਾਜ 1858 ਦੇ ਵਿੱਚ ਪੰਜਾਬ 'ਚ ਵੀ ਰਾਜ ਆ ਗਿਆ ਸੀ, ਪੰਜਾਬ ਦੇ ਵਿੱਚ ਵੀ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ, ਸਾਰੇ ਉੱਤਰ ਭਾਰਤ ਦੇ ਵਿੱਚ ਰਾਜ ਸੀ। ਤਾਂ ਉਹਨਾਂ ਨੇ ਸੋਚਿਆ ਵੀ ਆਪਾਂ ਜਿਹੜੀ ਆਪਣੀ ਰਾਜਧਾਨੀ ਆ ਇਹਨੂੰ ਬਦਲ ਕੇ ਦਿੱਲੀ ਲੈ ਕੇ ਜਾਈਏ। ਹੁਣ ਜਦੋਂ ਦਿੱਲੀ ਲੈ ਕੇ ਆਉਣੀ ਸੀ ਤਾਂ ਦਿੱਲੀ ਦੇ ਵਿੱਚ ਜਗ੍ਹਾ ਦੀ ਲੋੜ ਪੈਣੀ ਸੀ, ਤੇ 12 ਦਸੰਬਰ 1911 ਨੂੰ ਜਾਰਜ ਪੰਜਵੇਂ ਨੇ ਐਲਾਨ ਕਰ ਦਿੱਤਾ ਕਿ ਅੱਜ ਤੋਂ ਬਾਅਦ ਸਾਡੀ ਜਿਹੜੀ ਰਾਜਧਾਨੀ ਹੋਊਗੀ ਉਹ ਕਲਕੱਤਾ ਨਹੀਂ, ਦਿੱਲੀ ਹੋਊਗੀ। ਦਿੱਲੀ ਉਹਨਾਂ ਨੇ ਜਗ੍ਹਾ ਭਾਲਣੀ ਸ਼ੁਰੂ ਕੀਤੀ ਤਾਂ ਦਿੱਲੀ ਦੇ ਵਿੱਚ ਇੱਕ ਸਿੱਖ ਦੀ ਜਗ੍ਹਾ ਸੀ 1750 ਏਕੜ, ਇੱਕ ਇਕੱਲੇ ਸਿੱਖ ਦੀ। ਉਹਨਾਂ ਨੇ 1750 ਏਕੜ ਦੇ ਵਿੱਚੋਂ 400 ਏਕੜ ਜਗ੍ਹਾ ਅਕਵਾਇਰ ਕਰਨੀ ਸੀ। ਪਹਿਲਾਂ ਇਹਦਾ ਕਾਨੂੰਨ ਬਣ ਚੁੱਕਿਆ ਸੀ 1894 ਦੇ ਵਿੱਚ ਵੀ ਜ਼ਮੀਨ ਸਰਕਾਰ ਅਕਵਾਇਰ ਕਰ ਸਕਦੀ ਆ, ਪਰ ਉੱਥੇ ਆ ਕੇ ਜਦੋਂ ਜਿਹੜੀ ਇਹ ਜ਼ਮੀਨ ਸੀ ਉੱਥੇ ਇਹ ਲੱਖੀ ਸਾਹਿਬ ਬੰਜਾਰੇ ਦੀ ਜ਼ਮੀਨ ਸੀ, ਉੱਥੇ 1750 ਏਕੜ ਦਿੱਲੀ ਦੇ ਵਿੱਚ 5-6 ਪਿੰਡ ਇਕੱਲੇ ਲੱਖੀ ਸਾਹਿਬ ਬੰਜਾਰੇ ਦੇ ਸੀਗੇ। ਉੱਥੇ ਬਹੁਤ ਜਾਇਦਾਦ ਸੀ ਉਹਦੀ, ਜਿੱਥੇ ਅੱਜ ਆਪਣਾ ਕਨਾਟ ਪਲੇਸ ਬਣਿਆ ਹੋਇਆਗਾ, ਰਾਸ਼ਟਰਪਤੀ ਭਵਨ ਹੈ, ਪਾਰਲੀਮੈਂਟ ਹਾਊਸ ਬਣਿਆ ਹੋਇਆ, ਜਿਹੜਾ ਆਪਣਾ ਸੰਸਦ ਬਣੀ ਹੋਈ ਹੈਗੀ। ਇਹ ਸਾਰੇ ਜਿੰਨੇ ਵੀ ਵੱਡੇ ਅਦਾਰੇ ਬਣੇ ਹੋਏ ਨੇ ਇਹ ਸਾਰੇ ਸਿੱਖਾਂ ਦੀ ਜ਼ਮੀਨ ਦੇ ਉੱਤੇ ਬਣੇ ਹੋਏ ਨੇ। 1931 ਤੱਕ ਇਹਨਾਂ ਨੇ ਸਾਰੀ ਜਗ੍ਹਾ ਪੂਰੀ ਕਰਕੇ ਉੱਥੇ ਇਹਨਾਂ ਨੇ ਇਹ ਅਦਾਰੇ ਸੀਗੇ ਜਿਹੜੇ ਬਣਾ ਕੇ, ਜਿਵੇਂ ਸੰਸਦ ਭਵਨ ਹੋ ਗਿਆ, ਰਾਸ਼ਟਰਪਤੀ ਭਵਨ ਹੋ ਗਿਆ ਤੇ ਕਨਾਟ ਪਲੇਸ ਵਗੈਰਾ, ਇਹ ਸਾਰੇ ਇੰਡੀਆ ਗੇਟ ਵਗੈਰਾ, ਸਾਰੇ ਜਿੰਨੇ ਇਹ ਬਣੇ ਹੋਏ ਨੇ ਸਾਰੀ ਸਿੱਖਾਂ ਦੀ ਜਗ੍ਹਾ 'ਚ ਬਣੇ ਹੋਏ ਨੇ। ਇਹ ਜਗ੍ਹਾ ਲਈ ਕਿਵੇਂ? ਇਹ ਜਗ੍ਹਾ 1911 ਦੇ ਵਿੱਚ ਜਦੋਂ ਲੱਖੀ ਸ਼ਾਹ ਬੰਜਾਰਾ ਜੀ ਨਾ ਮੰਨੇ, ਉਹਨਾਂ ਨੇ ਕਿਹਾ ਵੀ ਮੈਂ ਤਾਂ ਵੇਚਣੀ ਨਹੀਂ ਹੈਗੀ ਜ਼ਮੀਨ, ਦੇਣੀ ਨਹੀਂ ਹੈਗੀ। ਤਾਂ ਉਹਨਾਂ ਨੇ, ਅੰਗਰੇਜ਼ਾਂ ਨੇ ਇਹ ਜ਼ਮੀਨ 99 ਸਾਲਾ ਪੱਟੇ ਤੇ ਲਈ ਸੀ 1911 ਦੇ ਵਿੱਚ, ਜਿਹੜਾ ਕਿ 12 ਦਸੰਬਰ 1911 ਨੂੰ ਲਈ ਸੀ। ਹੁਣ ਤੁਸੀਂ ਦੇਖੋ ਵੀ ਉਹ ਪੱਟੇ ਦਾ ਟਾਈਮ ਅੱਜ ਪੂਰਾ ਹੋ ਚੁੱਕਿਆ, 2011 ਦੇ ਵਿੱਚ ਉਹ ਪੱਟੇ ਦਾ ਟਾਈਮ ਨਿਕਲ ਚੁੱਕਿਆ, ਪਰ ਤੁਸੀਂ ਅੱਜ ਵੀ ਉੱਥੇ ਬੈਠੇ ਜਿਹੜੇ ਹੁਕਮਰਾਨ ਲੋਕ ਨੇ ਉਹ ਭੋਰਾ ਸ਼ਰਮ ਨਹੀਂ ਕਰਦੇ। ਉਹ ਕਿਸ ਤਰੀਕੇ ਦੇ ਸਿੱਖਾਂ ਨੂੰ ਕਿਵੇਂ ਖਾਲਿਸਤਾਨੀ ਕਹਿ ਕੇ ਭੰਡਿਆ ਜਾ ਰਿਹਾ। ਮੈਂ ਥੋੜ੍ਹੀ ਜਿਹੀ ਤੁਹਾਨੂੰ ਇਹ ਵੀ ਗੱਲ ਦੱਸ ਦਿਆਂ ਵੀ ਲੱਖੀ ਸ਼ਾਹ ਬੰਜਾਰਾ ਜੀ ਕੌਣ ਸੀ। ਲੱਖੀ ਸ਼ਾਹ ਬੰਜਾਰਾ ਜੀ ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਆ ਤਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵੇਲੇ ਜਿਹੜਾ ਸਿਰ ਦਾ ਸੰਸਕਾਰ ਸੀ ਉਹ ਤਾਂ ਆਪਾਂ ਨੂੰ ਪਤਾ ਵੀ ਭਾਈ ਜੈਤਾ ਜੀ ਲੈ ਕੇ ਗੁਰੂ ਸਾਹਿਬ ਕੋਲੇ ਆ ਗਏ ਸੀਗੇ ਅਨੰਦਪੁਰ ਸਾਹਿਬ, ਸੀਸ ਤਾਂ ਉੱਥੇ ਲੈ ਕੇ ਆ ਗਏ ਸੀ। ਤੇ ਜਿਹੜਾ ਧੜ ਦਾ ਸੰਸਕਾਰ ਸੀ, ਧੜ ਦਾ ਸੰਸਕਾਰ ਰਾਤ ਨੂੰ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਲੱਖੀ ਸ਼ਾਹ ਬੰਜਾਰਾ ਆਪਦੇ ਗੱਡੇ ਦੇ ਵਿੱਚ ਗੁਰੂ ਸਾਹਿਬ ਦੀ ਧੜ ਪਾ ਕੇ ਲੈ ਗਿਆ। ਤੇ ਲੱਖੀ ਸ਼ਾਹ ਬੰਜਾਰਾ ਜੀ ਨੇ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਹਨੇਰੇ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬ ਦੀ, ਗੁਰੂ ਤੇਗ ਬਹਾਦਰ ਜੀ ਦੀ ਧੜ ਨੂੰ ਆਪਦੇ ਗੱਡੇ ਦੇ ਵਿੱਚ ਪਾਇਆ ਤੇ ਗੱਡੇ ਦੇ ਵਿੱਚ ਪਾ ਕੇ ਉਹ ਲੈ ਕੇ ਗਏ ਆਪਦੇ ਘਰੇ। ਆਪਦੇ ਘਰੇ ਲਿਜਾ ਕੇ ਉਹਨਾਂ ਨੇ ਸੰਸਕਾਰ ਕੀਤਾ, ਸਾਰੇ ਘਰ ਨੂੰ ਹੀ ਅੱਗ ਲਾਤੀ। ਦੇਖੋ ਕਿੱਡੇ ਕਿੱਡੇ ਕਹਿੰਦੇ ਕਹਾਉਂਦੇ ਬੰਦੇ ਸੀਗੇ, ਮਤਲਬ ਵੀ ਆਪਦੇ ਘਰ ਨੂੰ ਅੱਗ ਲਾਤੀ ਵੀ ਕਿਸੇ ਨੂੰ ਪਤਾ ਨਾ ਲੱਗ ਜਾਵੇ ਵੀ ਗੁਰੂ ਸਾਹਿਬ ਦੀ ਧੜ ਦਾ ਸੰਸਕਾਰ ਹੋ ਗਿਆ। ਅਬ ਬੰਦੇ ਨੂੰ ਆਪਦਾ ਘਰ ਫੂਕਣਾ ਬਹੁਤ ਵੱਡੀ ਗੱਲ ਆ, ਗੁਰੂ ਸਾਹਿਬ ਦਾ ਕਿੰਨਾ ਪ੍ਰਤਾਪ ਹੋਊਗਾ। ਹੁਣ ਕਈ ਵਾਰੀ ਲੋਕ ਲੱਖੀ ਸਾਹਿਬ ਬੰਜਾਰਾ ਜੀ ਦਾ ਨਾਂ ਦੇਖ ਕੇ ਕਹਿ ਦਿੰਦੇ ਨੇ ਉਹ ਤਾਂ ਜੀ ਹਿੰਦੂ ਸੀਗੇ। ਉਸ ਵਕਤ ਉਹ ਸਿੱਖ ਬਣ ਚੁੱਕੇ ਸੀ ਬਕਾਇਦਾ ਤੌਰ ਤੇ। ਗੁਰੂ ਸਾਹਿਬ ਨਾਲ ਜਿਹੜੇ ਗੁਰੂਆਂ ਦੀ ਜਿਨ੍ਹਾਂ ਨੇ ਗੁਰੂਆਂ ਦੀ ਜਿਹੜੀ ਪਰੰਪਰਾ ਸੀ ਉਹਨੂੰ ਮਨਜ਼ੂਰ ਕਰ ਲਿਆ, ਉਹ ਤਾਂ ਸਿੱਖ ਬਣ ਚੁੱਕੇ ਸੀਗੇ ਪਹਿਲਾਂ ਹੀ। ਤੇ ਉਹਨਾਂ ਦੀ ਜਗ੍ਹਾ ਦੇ ਵਿੱਚ ਬਕਾਇਦਾ ਤੌਰ ਤੇ ਇਹ ਜਿਹੜਾ ਘਰ ਹੈਗਾ, ਸੌਰੀ ਗੁਰਦੁਆਰਾ ਸੀਸਗੰਜ ਰਕਾਬਗੰਜ ਹੈ, ਉਹਨਾਂ ਦੇ ਘਰ ਦੇ ਵਿੱਚ ਬਣਿਆ ਹੋਇਆ। ਜਿਹੜੇ ਲੱਖੀ ਸ਼ਾਹ ਬੰਜਾਰਾ ਜੀ ਸੀਗੇ, ਜਿਹੜੇ ਭਾਈ ਮਨੀ ਸਿੰਘ ਜੀ ਜਿਨ੍ਹਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ, ਭਾਈ ਮਨੀ ਸਿੰਘ ਦੇ ਸਹੁਰਾ ਸਾਹਿਬ ਸੀਗੇ। ਜਿਹੜੀ ਲੱਖੀ ਸ਼ਾਹ ਬੰਜਾਰਾ ਜੀ ਦੀ ਲੜਕੀ ਸੀਗੀ, ਭਾਈ ਮਨੀ ਸਿੰਘ ਜੀ ਦੇ ਘਰੋਂ ਸੀਗੇ ਜਿਹੜੇ, ਉਹ ਜਿਹੜੇ ਜਦੋਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਪੀਸਣੇ ਪੀਸੇ ਨੇ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ ਨੇ, ਉਸ ਵਕਤ ਇਹ ਜਿਹੜੇ ਲੱਖੀ ਸਾਹਿਬ ਬੰਜਾਰਾ ਜੀ ਦੀ ਬੇਟੀ ਸੀ ਭਾਈ ਮਨੀ ਸਿੰਘ ਜੀ ਦੇ ਘਰੋਂ, ਉਹ ਉਹਨਾਂ ਦੇ ਜਿਹੜੇ ਜੱਥਾ ਸੀ ਉਹ ਜੱਥੇ ਨੂੰ ਲੀਡ ਕਰ ਰਹੀ ਸੀ। ਤੇ ਉਸ ਤੋਂ ਬਾਅਦ ਤਾਂ ਦੇਖ ਲਓ ਫਿਰ ਅੰਗਰੇਜ਼ਾਂ ਤੋਂ ਪਹਿਲਾਂ ਦਿੱਲੀ ਦੇ ਉੱਤੇ ਸਿੱਖਾਂ ਦਾ ਰਾਜ ਵੀ ਰਹਿ ਚੁੱਕਿਆ ਗਾ, ਬਾਬਾ ਬਘੇਲ ਸਿੰਘ ਵਾਲਾ ਰਾਜ, ਉਹਦੀ ਵੱਖਰੀ ਸਟੋਰੀ ਵੱਡੀ ਆ ਵੀ ਫਿਰ ਉਹਨੂੰ ਆਪਾਂ ਵੱਖਰੇ ਤੌਰ ਤੇ ਬਣਾਵਾਂਗੇ। ਪਰ ਤੁਸੀਂ ਅੱਜ ਇਹ ਸੋਚ ਕੇ ਦੇਖੋ ਵੀ ਜਿਵੇਂ ਉਹ ਆਪਾਂ ਦੋਹਰਾ ਪੜ੍ਹਦੇ ਆਂਗੇ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਿੰਨਾ ਚਿਰ ਤੁਹਾਡਾ ਰਾਜ ਨਹੀਂ ਗਾ ਹੈਗਾ, ਤੁਹਾਡਾ ਧਰਮ ਵੀ ਸੁਰੱਖਿਅਤ ਨਹੀਂ ਗਾ ਹੈਗਾ। ਤੁਸੀਂ ਦੇਖੋ ਆਪਣੀਆਂ ਜਗ੍ਹਾ ਤੇ, ਸਿੱਖਾਂ ਦੀ ਜਗ੍ਹਾ ਤੇ ਬੈਠ ਕੇ, ਸਿੱਖਾਂ ਦੀ ਜਗ੍ਹਾ ਕੀ ਉਹ ਬਕਾਇਦਾ ਤੌਰ ਤੇ ਜਿੱਥੇ ਅੱਜ ਇਹ ਸੰਸਦ ਭਵਨ ਬਣਿਆ, ਚਾਹੇ ਨਵਾਂ ਚਾਹੇ ਪੁਰਾਣਾ, ਚਾਹੇ ਕੋਈ ਸੰਸਦ ਭਵਨ ਬਣਿਆ, ਉਹ ਸਿੱਖਾਂ ਦੀ ਜਗ੍ਹਾ ਗੀ। ਇਹ ਪੰਜ ਪਿੰਡ ਉਰੇ ਸਿੱਖਾਂ ਦੇ ਸੀਗੇ। ਅੱਜ ਵੀ ਇਹ ਜ਼ਮੀਨਾਂ ਨੇ ਗਿਆ ਜਿਹੜੀਆਂ ਸਿੱਖਾਂ ਦੇ ਨਾਂ ਬੋਲਦੀਆਂ ਨੇਗੀਆਂ ਉੱਥੇ। ਇਹ ਕਿਉਂਕਿ ਇਹ ਲੀਜ਼ ਤੇ ਦਿੱਤੀ ਹੋਈ ਜਗ੍ਹਾ ਸੀ, ਇਹ ਲੀਜ਼ ਹੀ ਬੋਲਦੀ ਹੈਗੀ। ਜ਼ਮੀਨਾਂ ਨੇਗੀਆਂ ਜਿਹੜੀਆਂ ਉਹ ਸਿੱਖਾਂ ਦੇ ਪਰਿਵਾਰਾਂ ਦੇ ਨਾਂ ਬੋਲਦੀਆਂ ਨੇਗੀਆਂ ਬਕਾਇਦਾ ਤੌਰ ਤੇ। ਇਹ ਹੁਣ ਦੇਖ ਲਓ ਤੁਸੀਂ ਧੱਕੇ ਕਿਸ ਤਰੀਕੇ ਦੇ ਕੀਤੇ ਜਾਂਦੇ ਨੇ ਵੀ ਨਾਲੇ ਤਾਂ ਆਪਣੀ ਜਗ੍ਹਾ 'ਚ ਬੈਠੇ, ਆਪਣੀ ਜਗ੍ਹਾ 'ਚ ਬੈਠੇ, ਆਪਣੀ ਜਗ੍ਹਾ ਨੂੰ ਛੱਡਣਾ ਤਾਂ ਕੀ, ਉਸ ਜਗ੍ਹਾ 'ਤੇ ਬੈਠ ਕੇ ਸਿੱਖਾਂ ਨੂੰ ਖਾਲਿਸਤਾਨੀ ਘੋਸ਼ਿਤ ਕੀਤਾ ਜਾ ਰਿਹਾ ਜਾਣ ਬੁੱਝ ਕੇ। ਤੁਸੀਂ ਦੇਖੋ, ਤੁਸੀਂ ਬੰਗਾਲ 'ਚ ਚਲੇ ਜਾਓ, ਬੰਗਾਲ 'ਚ ਚਲੇ ਜਾਓ ਤੁਸੀਂ, ਬੰਗਾਲ ਦੇ ਵਿੱਚ ਉੱਥੇ ਇੱਕ ਸਿੱਖ ਅਫਸਰ ਨੂੰ ਜਿਹੜਾ ਆਪਣੀ ਡਿਊਟੀ ਕਰ ਰਿਹਾ, ਉਹਨੂੰ ਭਾਜਪਾ ਦੇ ਲੀਡਰ ਖਾਲਿਸਤਾਨੀ ਕਹਿ ਕੇ ਛੇੜ ਚੜਾਉਂਦੇ ਨੇਗੇ ਉਹਨੂੰ ਵੀ ਤੂੰ ਤਾਂ ਖਾਲਿਸਤਾਨੀ ਆ। ਮਤਲਬ ਵੀ ਅੱਜ ਸਾਰੇ ਦੇਸ਼ ਵਿੱਚ ਇਹੋ ਜਿਹਾ ਮਾਹੌਲ ਪੈਦਾ ਕੀਤਾ ਜਾ ਰਿਹਾ ਗਾ ਵੀ ਜਿਹੜਾ ਕਿ ਇਸ ਤਰੀਕੇ ਦਾ ਗਾ ਵੀ ਸਿੱਖਾਂ 'ਤੇ ਹੀ ਸਾਰਾ ਭਾਰ ਪਾ ਕੇ ਆ ਚੋਣ ਆ ਗਈ ਜਿਹੜੀ ਜਿੱਤੀ ਜਾਵੇ, ਸਿੱਖਾਂ ਨੂੰ ਵਿਲਨ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਆ ਚੋਣ ਜਿੱਤੀ ਜਾਵੇ। ਸਾਰੇ ਇਸ ਤਰੀਕੇ ਦਾ ਹੀ ਕੰਮ ਇਸ ਵਕਤ ਦੇਸ਼ ਦੇ ਵਿੱਚ ਚੱਲ ਰਿਹਾ। ਹਰੇਕ ਜਗ੍ਹਾ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਪਲੈਨਡ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਨੂੰ। ਇੱਕ ਅੱਛਾ, ਜਿਹੜੇ ਮੋਦੀ ਭਗਤ ਨੇਗੇ ਉਹ ਤਾਂ ਸਿੱਖਾਂ ਨੂੰ ਦੇਖ ਕੇ ਇਰੀਟੇਟ ਹੋ ਰਹੇ ਨੇ, ਗੁੱਸੇ ਦੇ ਵਿੱਚ ਆਉਂਦੇ ਨੇ। ਮੈਂ ਇੱਕ ਰੀਲ ਵੀ ਪਾਈ ਸੀ, ਉਹਦੇ ਵਿੱਚ ਕੋਈ ਬੰਦਾ ਜਾ ਰਿਹਾ ਗਾ, ਇਹ ਏਅਰ ਫਰਾਂਸ ਦੀ ਏਅਰਲਾਈਨ ਹੈ ਤੇ ਉੱਥੋਂ ਜਹਾਜ਼ ਆ ਰਿਹਾ ਹੈਗਾ ਦਿੱਲੀ ਨੂੰ। ਉਹ ਰਸਤੇ ਵਿੱਚ ਕੋਈ ਮੋਦੀ ਭਗਤ ਬੈਠਾ ਸੀ, ਉੱਥੇ ਸਿੱਖ ਬੈਠੇ ਸੀ। ਉਹ ਸਿੱਖਾਂ ਨੂੰ ਦੇਖ ਕੇ ਉਹ ਭੜਕ ਗਿਆ, ਮੋਦੀ ਮੋਦੀ ਕਰਨ ਲੱਗ ਗਿਆ, ਮੋਦੀ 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 ਮੋਦੀ, ਨਾਲ ਉਹ ਜੈ ਸ਼੍ਰੀ ਰਾਮ ਕਰਨ ਲੱਗ ਗਿਆ, ਉਹ ਨਾਲ ਕਰਨ ਲੱਗ ਗਿਆ ਹਿੰਦੂ ਜਾਗ ਪਿਆ, ਹਿੰਦੂ ਜਾਗ ਪਿਆ। ਦੱਸੋ, ਇਹਨਾਂ ਦਾ ਹਿੰਦੂ ਹੁਣ ਜਾਗਿਆ? ਨਾ ਮੁਗਲਾਂ ਵੇਲੇ ਹਿੰਦੂ ਜਾਗਿਆ ਇਹਨਾਂ ਦਾ, ਨਾ ਅੰਗਰੇਜ਼ਾਂ ਵੇਲੇ ਹਿੰਦੂ ਜਾਗਿਆ। ਹੁਣ ਤਾਂ ਰਾਜ ਹੀ ਆਪਦਾ ਗਾ, ਹੁਣ ਤਾਂ ਕਾਹਦਾ ਜਾਗਿਆ? ਹੁਣ ਤਾਂ ਜਦੋਂ ਰਾਜ ਆਪਦਾ ਗਾ ਫਿਰ ਤਾਂ ਆਪੇ ਹਿੰਦੂ ਜਗਿਆ ਜਗਾਈ ਹੈਗਾ। ਦੱਸੋ, ਇਹੋ ਜਿਹੀ ਘਟਨਾਵਾਂ ਹੋ ਰਹੀਆਂ ਨੇ ਦੇਸ਼ ਦੇ ਵਿੱਚ। ਇਹ ਜਾਣ ਬੁੱਝ ਕੇ ਦੇਸ਼ ਦੇ ਵਿੱਚ ਇਹ ਮਾਹੌਲ ਪੈਦਾ ਕੀਤਾ ਜਾ ਰਿਹਾ। ਜਿਹੜੀ ਮੈਂ ਗੱਲ ਰਾਜ ਵਾਲੀ ਕੀਤੀ ਹੈਗੀ, ਰਾਜ ਵਾਕਈ ਰਾਜ ਚੀਜ਼ ਹੁੰਦੀ ਆ। ਦੇਖੋ, ਅੱਜ ਇਹਨਾਂ ਦਾ ਰਾਜ ਹੈ, ਜੋ ਮਰਜ਼ੀ ਕਰ ਰਹੇ ਨੇ, ਜੋ ਮਨ ਚ ਆਉਂਦਾ ਕਰ ਰਹੇ ਨੇਗੇ। ਸਿੱਖਾਂ ਨੂੰ ਬਿਨਾਂ ਗੱਲ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਅੱਜ ਵੀ ਸਿੱਖ ਕੁਰਬਾਨੀਆਂ ਦੇ ਰਹੇ ਨੇ। ਸਾਡੇ ਘਰ ਘਰ ਦੇ ਵਿੱਚ 5 ਫੌਜੀ ਨੇ, ਸਾਡੇ ਘਰ ਦੇ ਵਿੱਚ ਇਕੱਲੇ ਪਰਿਵਾਰ 'ਚ। ਜਿਹੜਾ ਮੋਦੀ ਭਗਤ ਨੇ ਜਿਹੜੇ ਰੋਜ਼ ਟਾਰਾ ਮਾਰਦੇ ਨੇ ਨਾ ਹਿੰਦੂ ਜਾਗ ਪਿਆ, ਹਿੰਦੂ ਜਾਗ ਪਿਆ, ਇਹਨਾਂ ਦੇ ਘਰਾਂ 'ਚੋਂ ਇੱਕ ਫੌਜੀ ਨਹੀਂ ਹੋਣਾ। ਸਾਡੇ ਪਰਿਵਾਰ ਪਰਿਵਾਰ 'ਚੋਂ 4 ਫੌਜੀ ਨੇਗੇ, ਪੰਜ ਫੌਜੀ ਨੇ ਸਾਡੇ ਪਰਿਵਾਰ 'ਚੋਂ। ਦੱਸੋ, ਇਹ ਕੀ ਮੁਕਾਬਲਾ ਕਰਨਗੇ? ਇਹ ਸਾਨੂੰ ਦੇਸ਼ ਭਗਤੀ ਸਿਖਾਉਣਗੇ ਜਾਂ ਇਹ ਸਾਨੂੰ ਸਿਖਾਉਣਗੇ ਵੀ ਤੁਸੀਂ ਦੇਸ਼ ਦੇ ਨਾਲ ਕਿਵੇਂ ਚੱਲਣਾ, ਕਿਵੇਂ ਨਹੀਂ ਚੱਲਣਾ? ਚਲੋ ਤੁਸੀਂ ਇਹ ਦੇਖੋ ਵੀ ਆਪਣੀ ਜਗ੍ਹਾ ਤੇ ਬੈਠ ਕੇ, ਆਪਣੀ ਜਗ੍ਹਾ ਦੇ ਉੱਤੇ ਬੈਠ ਕੇ ਟਾਰਾਂ ਮਾਰੀਆਂ ਜਾ ਰਹੀਆਂ ਨੇ। ਉਹ ਅੱਜ ਵੀ ਉਹ ਜਗ੍ਹਾ ਸਿੱਖਾਂ ਦੇ ਨਾਂ ਬੋਲਦੀ ਹੈ। 99 ਸਾਲੀ ਲੀਜ਼ 2011 ਚ ਖਤਮ ਹੋ ਚੁੱਕੀ ਹੈਗੀ। ਵੀਡੀਓ ਨੂੰ ਮੇਰੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਰ ਤੁਸੀਂ ਸ਼ੇਅਰ ਕਰਦੇ ਹੋ, ਉਹਦੇ ਨਾਲ ਸਾਨੂੰ ਹੌਸਲਾ ਮਿਲਦਾ, ਅਸੀਂ ਕੋਈ ਨਾ ਕੋਈ ਟੌਪਿਕ ਕੱਢ ਲਿਆਉਂਦੇ ਆਗੇ। ਤੇ YouTube ਤੇ ਦੇਖਦੇ ਹੋ, ਸਬਸਕ੍ਰਾਈਬ ਕਰ ਲਓ, ਲਾਈਕ ਦਾ ਬਟਨ ਜ਼ਰੂਰ ਦੱਬੋ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਦਾ ਬਟਨ ਦੱਬ ਲਓ, ਤੁਹਾਨੂੰ ਨੋਟੀਫਿਕੇਸ਼ਨ ਆਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।